ਨਮਸਕਾਰ ਤੇ ਆਦਾਬ, ਸਭ ਦਾ ਸਵਾਗਤ ਹੈ ਪੰਜਾਬ PCS ਅੱਡਾ ਦੇ ਇਸ ਚੈਨਲ ਤੇ। ਐਂਡ ਇੱਕ ਬਹੁਤ ਇੰਪੈਕਟਫੁਲ ਵੀਡੀਓ ਹੈ ਜੋ ਤੁਸੀਂ ਦੇਖਣ ਜਾ ਰਹੇ ਹੋ, ਐਂਡ ਤੱਕ ਬਣੇ ਰਹੋ। ਬਹੁਤ ਜ਼ਿਆਦਾ ਕੋਈ ਲੈਂਥ ਵਾਈਜ਼ ਲੰਮੀ ਵੀਡੀਓ ਤਾਂ ਨਹੀਂ ਹੈਗੀ, ਬਟ ਤੁਹਾਨੂੰ ਐਗਜ਼ਾਮ ਓਰੀਐਂਟਡ ਬਹੁਤ ਇੰਪੋਰਟੈਂਟ ਕੰਟੈਂਟ ਦੇਗੀ ਇਹ video, I can assure you that. So ਇਸ ਕਰਕੇ ਵਾਚ ਕੰਪਲੀਟਲੀ ਐਂਡ ਇਸ ਚੈਨਲ ਤੇ ਅਗਰ ਫਸਟ ਟਾਈਮ ਤੁਸੀਂ ਆਏ ਆ, ਮੇਕ ਸ਼ੋਰ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸਭ ਤੋਂ ਪਹਿਲਾਂ ਮੈਂ ਇਹ ਸੈਸ਼ਨ ਇਸ ਤੋਂ ਪਹਿਲਾਂ ਸਟਾਰਟ ਕਰਾਂ, ਮੈਂ ਦੱਸਣਾ ਚਾਹੁੰਦਾ ਵੀ ਕੋਈ ਵੀ ਟ੍ਰਿਕ ਅਸੀਂ ਕਰਦੇ ਆ, ਕਈ ਲੋਕ ਇਹਨੂੰ ਨਿਮੋਨਿਕ ਵੀ ਕਹਿੰਦੇ ਆ, ਕੋਈ ਵੀ GK ਦਾ ਟੌਪਿਕ ਹੈ, ਅਗਰ ਅਸੀਂ ਉਹਨੂੰ ਥਰੂ ਟ੍ਰਿਕ ਜਾਂ ਨਿਮੋਨਿਕ ਪੜ੍ਹੀਏ, ਉਹਦੇ ਬੈਨੀਫਿਟਸ ਕੀ ਨੇ? ਕੀ ਤੁਸੀਂ ਹਾਰਡ ਵਰਕ ਕਰਨਾ ਛੱਡ ਦੋਗੇ ਐਂਡ ਸਿਰਫ ਟ੍ਰਿਕਸ ਤੇ ਮੂਵ ਹੋਵੋਗੇ? The answer is no. ਤੁਸੀਂ ਆਪਣਾ ਹਾਰਡ ਵਰਕ ਕਰ ਰਹੇ ਹੋ, ਆਪਣੀ ਮਿਹਨਤ ਕਰ ਰਹੇ ਹੋ, ਉਦਾਂ ਹੀ ਕਰੋਗੇ ਤੁਸੀਂ, ਬਸ ਉਸ ਮਿਹਨਤ ਦੇ ਨਾਲ ਜਦੋਂ ਅਸੀਂ ਥੋੜਾ ਜਿਹਾ ਸਮਾਰਟ ਵਰਕ ਐਡ ਕਰ ਦਿੰਨੇ ਆ, ਸੋ ਉਹ ਰਿਜ਼ਲਟ ਜ਼ਿਆਦਾ ਦਿੰਦੀ ਹੈ ਤੁਹਾਨੂੰ ਉਹ ਪਾਰਟਿਕੂਲਰ ਮਿਹਨਤ, ਉਹ ਪਾਰਟਿਕੂਲਰ ਹਾਰਡ ਵਰਕ। ਇਸ ਕਰਕੇ ਮੈਂ ਇਸ ਚੈਨਲ ਤੇ ਹੋਰ ਕਈ ਨਿਮੋਨਿਕਸ ਦੀ ਵੀਡੀਓਜ਼ ਲੈ ਕੇ ਆਉਂਗਾ, ਹੋਰ ਕਈ ਟ੍ਰਿਕਸ ਲੈ ਕੇ ਆਉਂਗਾ, ਜਿਵੇਂ ਵਾਈਸਰੋਏ, ਡੈਮਸ, ਇਕਨੋਮਿਕ ਦੀ ਕੁਝ ਟਰਮਸ, ਐਂਸ਼ੀਅੰਟ ਹਿਸਟਰੀ, ਹੋਰ ਕਈ ਟੌਪਿਕਸ ਨੇ ਇਦਾਂ ਦੇ। ਬਟ ਇੰਪੋਰਟੈਂਟ ਇਹ ਹੈ ਵੀ ਤੁਸੀਂ ਆਪਣੀ ਹਾਰਡ ਵਰਕ ਦੇ ਨਾਲ ਇਸ ਚੀਜ਼ ਨੂੰ ਐਡ ਕਰੋ ਜੋ ਤੁਹਾਨੂੰ ਬਹੁਤ ਰਿਜ਼ਲਟ ਦੇਗੀ। ਅੱਜ ਦੀ ਵੀਡੀਓ ਦਾ ਮੇਨ ਇੱਕ ਆਈਡੀਆ ਕੀ ਹੈ, ਮੈਂ ਪਹਿਲਾਂ ਹੀ ਦੱਸਦਾ ਤੁਹਾਨੂੰ ਬਿਫੋਰ we start that, ਵੀ ਅਸੀਂ ਡਿਫਰੈਂਟ ਡਿਫਰੈਂਟ ਡੈਮਸ ਨੂੰ ਪੜਾਂਗੇ ਜਿਹੜੇ ਇੰਪੋਰਟੈਂਟ ਨੇ ਆਪਣੇ ਐਗਜ਼ਾਮ ਪੁਆਇੰਟ ਆਫ View ਨਾਲ, ਸਪੈਸ਼ਲੀ punjab pcs ਦਾ ਜਿਹੜਾ ਪ੍ਰੀਲਿਮਸ ਹੈ ਉਹਦੇ ਪੁਆਇੰਟ ਆਫ View ਨਾਲ ਅਸੀਂ ਹਰ ਇੱਕ ਚੀਜ਼ ਨੂੰ ਦੇਖਾਂਗੇ। That's one thing. Second thing is interesting ਕੀ ਹੈ ਵੀ ਮੈਂ ਮੈਪਸ ਦੇ ਥਰੂ ਸਭ ਕੁਝ ਕਰਾਉਂਗਾ ਐਂਡ ਕਮੈਂਟ ਕਰਕੇ ਦੱਸ ਦਿਓ ਵੀ ਵੀਡੀਓ ਕਿੱਦਾਂ ਦੀ ਲੱਗੀ। That's one thing. Secondly, ਹੋਰ ਕਿਹੜੇ ਟੌਪਿਕਸ ਦੇ ਉੱਤੇ ਤੁਹਾਨੂੰ ਟ੍ਰਿਕਸ ਦੀ ਵੀਡੀਓ ਚਾਹੀਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਸੋ ਚਲੋ, on this note let's start the session. ਆਪਣੀ ਲਾਈਕ ਵੀਡੀਓਜ਼ ਜ਼ਰੂਰ ਐਡ ਕਰ ਲਓ ਇਸ ਨੂੰ ਐਂਡ ਇਹ ਆਪਣਾ ਟੈਲੀਗ੍ਰਾਮ ਚੈਨਲ ਹੈ ਜਿਹਦੇ ਤੇ ਤੁਹਾਨੂੰ ਇਹਦਾ PDF ਵੀ ਮਿਲ ਜਾਏਗਾ, ਆਕਾਸ਼ ਦੇ UPSC। Last ਦੇ ਵਿੱਚ ਜਦੋਂ ਤੁਸੀਂ ਜਾਓਗੇ ਇਸ ਵੀਡੀਓ ਦੇ, ਤੁਹਾਨੂੰ QR code ਵੀ ਮੈਂ ਦੇ ਦੂੰਗਾ, ਤੁਸੀਂ ਸਕੈਨ ਕਰ ਸਕਦੇ ਹੋ। ਸ਼ੁਰੂ ਕਰਦੇ ਬੇਟੇ, ਬਹੁਤ ਇੰਪੋਰਟੈਂਟ ਡੈਮ ਹੈ which is known as Bhakra Dam. ਹੁਣ ਇਹ ਚੀਜ਼ ਨੋਟ ਕਰਿਓ, ਜਦੋਂ ਵੀ ਅਸੀਂ ਬੇਟੇ ਭਾਖੜਾ ਡੈਮ ਦੀ ਗੱਲ ਕਰਦੇ ਹਾਂ, ਹੁਣ ਇਹ ਨੋਟਸ ਕਰੋ ਵੀ this is Sutlej river, ਠੀਕ ਹੈ ਜੀ। ਹੁਣ ਇਹ ਸਤਲੁਜ ਨਦੀ ਜਿਹੜੀ ਹੈ, ਇਹ ਇੰਡੀਆ ਜਦੋਂ ਐਂਟਰ ਕਰ ਜਾਂਦੀ ਹੈ ਹਿਮਾਚਲ ਦੇ ਥਰੂ ਪੰਜਾਬ ਚ ਆ ਰਹੀ ਹੈ। ਸੋ ਸਤਲੁਜ ਰਿਵਰ ਦੇ ਉੱਤੇ ਤਿੰਨ ਡੈਮਸ ਨੇ ਬਹੁਤ ਇੰਪੋਰਟੈਂਟ, ਕਰਸ਼ਮ ਡੈਮ, ਨਾਥਪਾ ਝਾਕੜੀ ਐਂਡ ਭਾਖੜਾ ਡੈਮ, ਠੀਕ ਹੈ ਜੀ। ਇਹ ਕਿੱਥੇ ਨੇ? ਹਿਮਾਚਲ ਦੇ ਵਿੱਚ ਨੇ ਐਂਡ ਰਿਵਰ ਕਿਹੜੀ ਹੈ? ਸਤਲੁਜ ਹੈ। ਸੋ ਯਾਦ ਰੱਖਿਓ ਵੀ ਜਦੋਂ ਅਸੀਂ ਸਤਲੁਜ ਨਦੀ ਦੀ ਗੱਲ ਕਰਦੇ ਹਾਂ, ਉਹਦੇ ਤੇ ਇਹ ਤਿੰਨ ਬਹੁਤ ਇੰਪੋਰਟੈਂਟ ਡੈਮਸ ਨੇ which we can certainly see. ਯਾਦ ਰਹੇਗਾ। ਭਾਖੜਾ ਡੈਮ ਤੇ ਚਲੋ ਸਭ ਨੂੰ ਪਤਾ ਹੈ, ਬਟ ਬਾਈ ਚਾਂਸ ਨਾਥਪਾ ਝਾਕੜੀ ਤੇ ਕਰਸ਼ਮ ਦਾ ਨਹੀਂ ਪਤਾ ਹੁੰਦਾ, ਇਸ ਕਰਕੇ ਮੈਂ ਤੁਹਾਨੂੰ ਇਹ ਡੈਮਸ ਵੀ ਨਾਲ ਦੀ ਨਾਲ ਕਰਾ ਦਿੱਤੇ। ਇੱਕ ਚੀਜ਼ ਜ਼ਰੂਰ ਯਾਦ ਰੱਖਣੀ ਹੈ ਵੀ ਕੋਈ ਵੀ ਡੈਮ ਅਸੀਂ ਜਦੋਂ ਪੜ੍ਹਦੇ ਹਾਂ, ਉਹਦੇ ਰਿਲੇਟਡ ਦੋ ਚੀਜ਼ਾਂ ਬਹੁਤ ਇੰਪੋਰਟੈਂਟ ਨੇ। ਪਹਿਲੀ ਚੀਜ਼ ਵੀ ਉਹ ਕਿਸ ਨਦੀ ਦੇ ਉੱਤੇ, ਉਹ ਬੰਨ ਜਿਹੜਾ ਹੈ ਉਹ ਕਿਸ ਨਦੀ ਦੇ ਉੱਤੇ ਬੇਸਡ ਹੈ, ਕਿਸ ਰਿਵਰ ਤੇ ਬੇਸਡ ਹੈ। ਸੈਕੰਡ ਚੀਜ਼ ਹੈ ਉਹ ਕਿਸ ਸਟੇਟ ਦੇ ਨਾਲ ਲਿੰਕ ਰੱਖਦਾ ਹੈ, ਕਿਸ ਸਟੇਟ ਦੇ ਵਿੱਚ ਹੈ।
ਐਂਡ ਥਰਡ, ਕਈ ਵਾਰ ਉਹਦੇ ਰੈਜ਼ਰਵਾਇਰ ਦਾ ਵੀ ਨਾਂ ਇੰਪੋਰਟੈਂਟ ਹੋ ਜਾਂਦਾ। ਫੋਰ ਐਗਜ਼ਾਮਪਲ, ਅਗਰ ਮੈਂ ਗੱਲ ਕਰਾਂ ਭਾਖੜਾ ਡੈਮ ਦੀ, ਭਾਖੜਾ ਡੈਮ ਦਾ ਜਿਹੜਾ ਰੈਜ਼ਰਵਾਇਰ ਹੈ, ਉਹਨੂੰ ਕਿਹਾ ਜਾਂਦਾ ਗੋਬਿੰਦ ਸਾਗਰ ਲੇਕ। ਸਭ ਨੂੰ ਪਤਾ ਹੈ I think we Gobind Sagar lake ਕਿੱਥੇ ਬੇਸਡ ਹੈ। ਭਾਖੜਾ ਡੈਮ ਦੀ ਹੀ ਜਿਹੜੀ ਰੈਜ਼ਰਵਾਇਰ ਹੈ, ਜੋ ਲੇਕ ਹੈ, ਉਹਨੂੰ ਗੋਬਿੰਦ ਸਾਗਰ ਲੇਕ ਦੇ ਨਾਂ ਤੋਂ ਅਸੀਂ ਜਾਣਦੇ ਹਾਂ। ਸੋ ਮੈਂ ਇੱਕ ਹੋਰ ਮੈਪ ਤੁਹਾਨੂੰ ਦਿਖਾ ਦੂੰਗਾ, don't worry about that. But ਉਸ ਤੋਂ ਬਾਅਦ ਅਸੀਂ ਬੇਟੇ ਗੱਲ ਕਰਦੇ ਰਿਵਰ ਬਿਆਸ। ਬਿਆਸ ਰਿਵਰ ਜਿਹੜੀ ਹੈ, ਹਿਮਾਚਲ ਦੇ ਵਿੱਚ ਬਹੁਤ ਇੰਪੋਰਟੈਂਟ ਇੱਕ ਡੈਮ ਹੈ ਇਸ ਦੇ ਉੱਤੇ, which is known as Pong Dam. So ਤੁਸੀਂ ਦੇਖ ਸਕਦੇ ਹੋ ਬਿਆਸ ਰਿਵਰ ਹੈ, and when we talk about the Beas River, ਇਹਦੇ ਉੱਤੇ ਇੱਥੇ ਇੱਕ ਪੌਂਗ ਡੈਮ ਹੈ ਐਂਡ ਉਹਦੇ ਪਿੱਛੇ ਇੱਕ ਪੰਡੋਹ ਡੈਮ ਵੀ ਹੈ। ਸੋ ਇੱਕ ਮੈਪ ਦੇਖਿਓ ਜ਼ਰਾ, ਬਹੁਤ ਇੰਪੋਰਟੈਂਟ ਹੈ। ਰਿਵਰ ਬਿਆਸ ਹੈ, ਰਿਵਰ ਬਿਆਸ ਹਿਮਾਚਲ 'ਚ ਕਿਹੜਾ ਡੈਮ ਬਣਾ ਰਹੀ ਬੇਟੇ? ਪੌਂਗ ਡੈਮ ਹੈ ਇੱਥੇ, ਜਿਹੜੇ ਰੈਜ਼ਰਵਾਇਰ ਨੂੰ ਕਿਹਾ ਜਾਂਦਾ ਮਹਾਰਾਣਾ ਪ੍ਰਤਾਪ ਸਾਗਰ। ਭਾਖੜਾ ਡੈਮ ਜੋ ਬਿਲਾਸਪੁਰ ਡਿਸਟ੍ਰਿਕਟ ਹਿਮਾਚਲ 'ਚ ਹੈ, ਉਹਦਾ ਰੈਜ਼ਰਵਾਇਰ ਹੈ ਗੋਬਿੰਦ ਸਾਗਰ ਲੇਕ, ਮੈਂ ਦੱਸ ਚੁੱਕਾ ਆਲਰੇਡੀ। ਐਂਡ ਯਾਦ ਰੱਖਿਓ ਵੀ ਬਿਆਸ ਰਿਵਰ ਦੇ ਉੱਤੇ ਹੀ, ਬਿਆਸ ਨਦੀ ਦੇ ਉੱਤੇ ਅਸੀਂ ਥੋੜਾ ਜਿਹਾ ਹੋਰ ਪਿੱਛੇ ਜਾਈਏ, ਇੱਕ ਹੋਰ ਡੈਮ ਹੈ ਪੰਡੋਹ ਡੈਮ। ਸੋ ਯਾਦ ਰੱਖਿਓ ਵੀ ਜਦੋਂ ਮੈਂ ਬਿਆਸ ਰਿਵਰ ਦੀ ਗੱਲ ਕਰਦਾ, ਪੌਂਗ ਡੈਮ ਦਾ ਤਾਂ ਸਭ ਨੂੰ ਪਤਾ ਹੈ, ਬਟ ਕਈ ਬੱਚਿਆਂ ਨੂੰ ਪੰਡੋਹ ਡੈਮ ਦਾ ਨਹੀਂ ਪਤਾ ਹੁੰਦਾ, ਜੋ ਨਿਊਜ਼ 'ਚ ਵੀ ਕਾਫੀ ਰਿਹਾ। ਸੋ ਯਾਦ ਰੱਖਿਓ, ਪੀ ਤੋਂ ਦੋਨੋਂ ਨਾਮ ਨੇ, ਬਿਆਸ ਦੇ ਉੱਤੇ ਨੇ, ਪੌਂਗ ਐਂਡ ਪੰਡੋ ਦੋਨੇ ਕਿੱਥੇ ਨੇ? ਹਿਮਾਚਲ ਦੇ ਵਿੱਚ ਨੇ ਐਂਡ ਦੋਨੇ ਬਿਆਸ ਰਿਵਰ ਦੇ ਉੱਤੇ ਨੇ। ਸਤਲੁਜ ਦਾ ਤੁਹਾਨੂੰ ਪਤਾ ਲੱਗ ਗਿਆ ਬੇਟੇ, we have got Bhakra Dam, everybody knows that. ਇੱਕ ਹੋਰ ਡੈਮ ਹੈ ਬੇਟੇ, ਬਹੁਤ ਇੰਪੋਰਟੈਂਟ ਹੈ, ਜੋ ਕਿ ਰਿਵਰ ਰਾਵੀ ਦੇ ਉੱਤੇ, ਰਾਵੀ ਨਦੀ ਦੇ ਉੱਤੇ, ਇਹ ਵੀ ਹਿਮਾਚਲ 'ਚ ਹੈ ਵੈਸੇ, ਇਹਨੂੰ ਕਿਹਾ ਜਾਂਦਾ ਚਮੀਰਾ ਡੈਮ। ਰੈਜ਼ਰਵਾਇਰ ਚਮੀਰਾ ਰੈਜ਼ਰਵਾਇਰ ਹੀ ਹੈ। ਸੋ ਯਾਦ ਰੱਖਣਾ, ਹੁਣ ਤੁਸੀਂ ਕਨਫਿਊਜ਼ ਨਹੀਂ ਹੋਣਾ। ਅਗਰ ਅਸੀਂ ਨਾਰਥ ਟੂ ਸਾਊਥ ਵੀ ਦੇਖ ਰਹੇ ਹਾਂ, we have Chamera dam, ਜੋ ਕਿ ਕਿਸ ਰਿਵਰ ਤੇ ਹੈ? ਨਦੀ ਤੇ, ਰਾਵੀ ਦੇ ਉੱਤੇ ਹੈ। Then we have got Pong Dam, ਜਿਹਦੇ ਰੈਜ਼ਰਵਾਇਰ ਦਾ ਨਾਮ ਹੈ ਮਹਾਰਾਣਾ ਪ੍ਰਤਾਪ ਸਾਗਰ। ਪੌਂਗ ਡੈਮ ਦੇ ਹੀ ਥੋੜਾ ਜਿਹਾ ਤੁਸੀਂ ਬੈਕ ਅਗਰ ਆਉਂਦੇ ਆ, ਬਿਆਸ ਰਿਵਰ ਦੇ ਉੱਤੇ ਵੀ ਹੈ ਪੰਡੋਹ ਡੈਮ ਐਂਡ ਭਾਖੜਾ ਡੈਮ ਜਿਹੜਾ ਆਪਣਾ, ਉਹ ਹੈ ਰਿਵਰ ਸਤਲੁਜ ਦੇ ਉੱਤੇ। I think ਇਹ ਚਾਰ ਡੈਮ ਦਾ ਪਤਾ ਲੱਗ ਗਿਆ ਤੁਹਾਨੂੰ, ਵੈਰੀ ਇੰਪੋਰਟੈਂਟ ਡੈਮ ਯਾਦ ਰੱਖਿਓ, specially for the Punjab PCS. Indus ਨਦੀ ਜਿਹੜੀ ਹੈ, ਇੰਦੂ ਨਦੀ ਜਿਹੜੀ ਹੈ, ਇੰਦਸ ਨਦੀ, ਉਹਦੇ ਜਿੰਨੇ ਵੀ ਡੈਮਸ ਨੇ, ਫੋਰ ਐਗਜ਼ਾਮਪਲ ਜੋ ਵੀ ਉਹਦੀ ਸਹਾਇਕ ਨਦੀਆਂ ਨੇ, ਜੋ ਟ੍ਰਿਬਿਊਟਰੀਜ਼ ਨੇ, ਉਹਨਾਂ ਦੇ ਡੈਮਸ ਬਹੁਤ ਇੰਪੋਰਟੈਂਟ ਨੇ। ਸੋ ਇਨੀਸ਼ੀਅਲੀ ਅਸੀਂ ਕਿਹੜੇ ਡੈਮਸ ਕੀਤੇ ਬੇਟੇ? ਭਾਖੜਾ ਡੈਮ, ਨਾਥਪਾ ਝਾਕੜੀ ਐਂਡ ਕਰਸ਼ਮ। ਮੈਪ 'ਚ ਦਿਖਾਇਆ ਮੈਂ ਤੁਹਾਨੂੰ, ਸਤਲੁਜ ਰਿਵਰ ਦੇ ਉੱਤੇ ਨੇ। Then we have talk about Beas ਦੇ ਉੱਤੇ ਦੋ ਡੈਮਸ ਨੇ, ਮੈਪ ਦੇ ਉੱਤੇ ਅਸੀਂ ਕਰ ਲਿਆ ਉਹਨੂੰ, ਪੌਂਗ ਤੇ ਪੰਡੋ। ਐਂਡ ਰਾਵੀ ਨਦੀ ਜਦੋਂ ਅਸੀਂ ਗੱਲ ਕਰਦੇ ਹਾਂ ਨਾਰਥ ਦੇ ਵਿੱਚ, we have got Chamera Dam, ਜੋ ਕਿ ਹਿਮਾਚਲ 'ਚ। ਅਗੇਨ ਡੈਮਸ ਬਹੁਤ ਸਾਰੇ ਨੇ, ਪਰ ਐਗਜ਼ਾਮ ਪੁਆਇੰਟ ਆਫ View ਨਾਲ ਜਿਹੜੇ ਇੰਪੋਰਟੈਂਟ ਨੇ, ਉਹੀ ਆਪਾਂ ਇੱਥੇ ਕਵਰ ਕਰ ਰਹੇ ਹਾਂ ਇਸ ਵੀਡੀਓ 'ਚ। I hope you understand that. Very good. ਹੁਣ ਅੱਗੇ ਬੇਟੇ ਵਧਦੇ ਹਾਂ। ਹੁਣ ਅਸੀਂ ਗੱਲ ਕਰਦੇ ਹਾਂ ਥੋੜਾ ਜਿਹਾ ਨਾਰਥ ਦੇ ਵਿੱਚ ਜਾ ਕੇ ਜੰਮੂ ਐਂਡ ਕਸ਼ਮੀਰ ਦੇ ਬੇਟੇ ਗੱਲ ਕਰਦੇ ਹਾਂ। ਜੰਮੂ ਐਂਡ ਕਸ਼ਮੀਰ ਦੇ ਵਿੱਚ ਯਾਦ ਰੱਖਿਓ, ਚਨਾਬ ਨਦੀ ਬਹੁਤ ਨਿਊਜ਼ 'ਚ ਰਹਿੰਦੀ ਹੈ। ਚਨਾਬ ਨਦੀ ਦੀ ਮੈਂ ਗੱਲ ਕਰੂੰਗਾ ਸਭ ਤੋਂ ਪਹਿਲਾਂ। ਤਿੰਨ ਬਹੁਤ ਇੰਪੋਰਟੈਂਟ Dams ਨੇ, ਤਿੰਨ ਬਹੁਤ ਇੰਪੋਰਟੈਂਟ ਹਾਈਡਰੋ ਇਲੈਕਟ੍ਰਿਕ ਪ੍ਰੋਜੈਕਟਸ ਨੇ। ਇੱਕ ਹੈਗਾ ਦੁਲਸਤੀ, ਇੱਕ ਹੈ ਆਪਣਾ ਬਾਗਲੀਆਰ, ਇੱਕ ਹੈਗਾ ਸਲਾਲ। ਸੋ ਇਹ ਚੀਜ਼ ਯਾਦ ਰੱਖਣੀ ਤੁਸੀਂ ਵੀ ਇਹ ਤਿੰਨੇ Dams ਕਿੱਥੇ ਨੇ? ਚਨਾਬ ਦੇ ਉੱਤੇ ਨੇ। ਮੈਂ ਇੱਕ ਲਿਸਟ ਦਿਖਾ ਰਿਹਾ ਤੁਹਾਨੂੰ, ਬਾਗਲੀਆਰ, ਦੁਲਸਤੀ ਐਂਡ ਸਲਾਲ ਡੈਮ। ਸੋ ਯਾਦ ਰੱਖਣਾ ਹੈ ਵੀ ਸਲਾਲ, Dulhasti and Baglihar ਕਿਹਦੇ ਉੱਤੇ ਨੇ? ਚਿਨਾਬ ਦੇ ਉੱਤੇ ਨੇ। ਪਲੀਜ਼ ਨੋਟ ਕਰ ਲਓ ਇਸ ਚੀਜ਼ ਨੂੰ, ਮੈਪ ਦੇ ਉੱਤੇ ਕਲੀਅਰਲੀ ਵਿਜ਼ੀਬਲ ਹੈ। ਹੁਣ ਅਗਰ ਮੈਂ ਥੋੜਾ ਉੱਪਰ ਆਉਣਾ, ਜੇਲਮ ਦੀ ਅਸੀਂ ਬੇਟੇ ਗੱਲ ਕਰਦੇ, ਜੇਲਮ ਦੇ ਉੱਤੇ ਦੋ Dams ਨੇ। ਇੱਕ ਤਾਂ ਉਰੀ ਡੈਮ ਹੈ, ਬਹੁਤ famous, we have Uri Dam. ਇੱਕ ਬਹੁਤ ਇੰਪੋਰਟੈਂਟ ਡੈਮ ਹੈ which is known as Kishan Ganga Dam. ਹੁਣ ਇੱਕ ਤੁਹਾਡਾ ਹੋਮਵਰਕ ਹੈ, ਤੁਸੀਂ ਕਮੈਂਟ ਕਰਕੇ ਦੱਸਣਾ ਹੈ ਜੀ। You have to comment and tell me we Kishan Ganga is also known as what? Kishan Ganga ਦਾ ਕੋਈ ਹੋਰ ਨਾਂ ਹੈ? ਅਗਰ ਹੈ ਤੇ ਤੁਸੀਂ ਕਮੈਂਟ ਕਰਕੇ ਦੱਸੋਗੇ ਵੀ ਕੀ ਨਾਂ ਹੈ ਉਹ ਉਹਦਾ, ਤੁਸੀਂ ਉਹ ਕਮੈਂਟ ਕਰਨਾ ਹੈ। ਐਨੀਵੇਜ਼, ਸੋ ਯਾਦ ਰੱਖਿਓ ਵੀ Kishan Ganga and Uri both are present on river Jhelum. ਇਹ ਜੇਲਮ ਨਾਲ ਲਿੰਕ ਰੱਖਦੇ ਨੇ, ਬਹੁਤ ਇੰਪੋਰਟੈਂਟ ਹੈ। ਐਂਡ ਆਫ ਕੋਰਸ ਨਿੰਮੋ ਬਾਜ਼ਗੋ ਡੈਮ ਜਿਹੜਾ ਹੈ, it is related to Indus. So ਇਹ ਮੈਂ ਹਾਈਲਾਈਟ ਕਰ ਦਿੰਦਾ। ਨਿੰਮੋ ਬਾਜ਼ਗੋ ਡੈਮ ਡਾਇਰੈਕਟਲੀ ਕਿਸ ਰਿਵਰ ਦੇ ਉੱਤੇ ਹੈ? ਇੰਦਸ ਰਿਵਰ ਦੇ ਉੱਤੇ ਹੈ। We have to know that. So you can have a look. Nimmo Bazgo Dam is on river Indus. ਬੇਟੇ, ਕਲੀਅਰ ਹੈ? ਹੁਣ ਤੁਸੀਂ ਨੋਟ ਕਰੋ ਵੀ ਅਸੀਂ ਜੇਲਮ, ਚਿਨਾਬ, ਇੰਦਸ ਤੇ ਵੀ ਕਰ ਲਏ Dams. ਇੱਕ ਹੋਰ ਡੈਮ ਹੈ, ਉਹ ਬਹੁਤ ਨਿਊਜ਼ 'ਚ ਨਹੀਂ ਆਉਂਦਾ ਬਟ ਐਗਜ਼ਾਮ 'ਚ ਆ ਸਕਦਾ ਹੈ, ਪਾਕਲ ਦੁਲ ਡੈਮ। ਪਾਕਲ ਦੁਲ ਡੈਮ ਵੈਸੇ ਮਾਰੂਸਦਾਰ ਤੇ ਹੈ, ਪਰ ਮਾਰੂਸਦਾਰ ਚਿਨਾਬ ਦੀ ਹੀ ਟ੍ਰਿਬਿਊਟਰੀ ਹੈ। ਸੋ ਅਗਰ ਬਾਈ ਚਾਂਸ ਆਪਸ਼ਨਸ ਆਣ ਤੇ ਤੁਸੀਂ ਪਾਕਲ ਦੁਲ ਨੂੰ ਵੀ ਚਿਨਾਬ ਦੇ ਨਾਲ ਹੀ ਲਿੰਕ ਕਰੋਗੇ। You will link it with Chenab. So I hope it's clear. ਹੁਣ ਮੈਨੂੰ ਪਤਾ ਹੈ ਵੀ ਪੌਂਗ ਡੈਮ, ਭਾਖੜਾ ਡੈਮ ਸਭ ਨੂੰ ਪਤਾ ਹੁੰਦੇ ਨੇ, ਪਰ ਮੈਕਸਿਮਮ ਜਿਹੜੇ ਸਟੂਡੈਂਟਸ ਨੇ ਕਨਫਿਊਜ਼ ਹੁੰਦੇ ਨੇ ਅਬਾਊਟ ਜੰਮੂ ਐਂਡ ਕਸ਼ਮੀਰ। ਇਸ ਕਰਕੇ ਮੈਂ ਥਰੂ ਅ ਪ੍ਰੋਪਰ ਮੈਪ ਤੁਹਾਨੂੰ ਇਹ ਚੀਜ਼ ਕਰਾਤੀ ਹੈ ਵੀ ਚਿਨਾਬ ਦੇ ਤੁਹਾਨੂੰ ਪਤਾ ਹੋਣੇ ਚਾਹੀਦੇ ਨੇ ਬਾਗਲੀਆਰ, ਦੁਲਸਤੀ ਐਂਡ ਸਲਾਲ ਡੈਮ, ਠੀਕ ਹੈ ਜੀ। ਫਿਰ Uri and Kishan Ganga is on Jhelum, Nimmo Bazgo is on Indus. ਅਗਰ ਇੰਨਾ ਵੀ ਤੁਸੀਂ ਯਾਦ ਕਰ ਲਿਆ, ਆਰਾਮ ਨਾਲ ਤੁਹਾਡੀ ਐਲੀਮੀਨੇਸ਼ਨ ਦੇ ਨਾਲ ਪ੍ਰੀਲਿਮਸ ਦੇ ਵਿੱਚ ਕੋਈ ਕੁਐਸਚਨ ਨਹੀਂ ਫਸਦਾ, ਇਹ ਮੇਰੀ ਗਾਰੰਟੀ ਹੈ, because ਇਹਨਾਂ ਤੋਂ ਇਲਾਵਾ ਕੋਈ ਬਹੁਤ ਇੰਪੋਰਟੈਂਟ Dams ਨਹੀਂ ਹੈਗੇ। ਇਹ ਬਹੁਤ ਇੰਪੋਰਟੈਂਟ Dams ਨੇ ਜੰਮੂ ਐਂਡ ਕਸ਼ਮੀਰ ਤੇ। Got the point? ਚਲੋ ਜੀ, let's move ahead. ਹੁਣ ਅਸੀਂ ਗੱਲ ਕਰਦੇ ਹਾਂ ਜੀ ਉੱਤਰਾਖੰਡ ਦੀ। ਉੱਤਰਾਖੰਡ ਦੇ ਕੁਝ Dams ਨੇ ਬਹੁਤ ਇੰਪੋਰਟੈਂਟ ਜੋ ਗੰਗਾ ਬੇਸਿਨ ਦੇ ਵਿੱਚ ਫਾਲ ਕਰਦੇ ਨੇ। ਇੱਕ ਚੀਜ਼ ਯਾਦ ਰੱਖਿਓ ਪਹਿਲਾਂ ਤਾਂ ਵੀ ਇੰਡੀਆ ਦਾ ਜਿਹੜਾ ਹਾਈਐਸਟ ਡੈਮ ਹੈ, ਭਾਗੀਰਥੀ ਨਦੀ ਦੇ ਉੱਤੇ ਹੈ, which is in UK, that is Uttarakhand. Tehri Dam ਹੈ, ਅਰਾਊਂਡ 260.5 ਮੀਟਰ ਇਹਦੀ ਹਾਈਟ ਹੈ। ਹੁਣ ਮੈਂ ਹਾਈਟ ਇਹਦੀ ਕਿਉਂ ਦੱਸ ਰਿਹਾ, ਬਾਕੀ Dams ਦੀ ਤਾਂ ਨਹੀਂ ਮੈਂ ਹਾਈਟ ਦੱਸ ਰਿਹਾ, because ਬਾਕੀ Dams ਹਾਈਐਸਟ ਡੈਮ ਦੀ ਕੈਟਾਗਰੀ 'ਚ ਨਹੀਂ ਆਉਂਦੇ। ਇਹ because highest dam ਹੈ, ਇਸ ਕਰਕੇ ਤੁਹਾਨੂੰ ਬੇਸਿਕ ਆਈਡੀਆ ਹੋਣਾ ਚਾਹੀਦਾ ਵੀ 260.5 ਮੀਟਰ ਇਹਦੀ ਹਾਈਟ ਹੈ। ਕਿਹਦੀ ਮੈਂ ਗੱਲ ਕਰ ਰਿਹਾ ਜੀ? ਟੇਰੀ ਡੈਮ ਦੀ ਮੈਂ ਗੱਲ ਕਰ ਰਿਹਾ। Very important. ਇੱਕ ਚੀਜ਼ ਜ਼ਰੂਰ ਨੋਟਿਸ ਕਰਨਾ which is quite important ਵੀ ਭਾਗੀਰਥੀ ਦੇ ਉੱਤੇ ਟੇਰੀ ਡੈਮ ਹੈ, we have understood that, but ਉਸ ਤੋਂ ਇਲਾਵਾ we also have Koteshwar Dam and Maneri Dam. So ਇਹ ਚੀਜ਼ ਜ਼ਰੂਰ ਯਾਦ ਰੱਖਿਓ ਵੀ ਕਨਫਿਊਜ਼ ਨਹੀਂ ਹੋਣਾ ਕਿਸੇ ਨੇ ਵੀ। ਮਨੇਰੀ ਐਂਡ ਕੋਟੇਸ਼ਵਰ ਸਾਰੇ ਜਿਹੜੇ Dams ਨੇ, ਇਹ ਕਿਸ ਨਦੀ ਦੇ ਉੱਤੇ ਬੇਸਡ ਨੇ? On river Bhagirathi. This is quite important. ਮੈਂ ਮੈਪ 'ਚ ਦਿਖਾਣਾ ਤੁਹਾਨੂੰ। Have a look at this. So this is quite important.
ਅਗਰ ਅਸੀਂ ਇੱਕ ਰਿਵਰ ਨੂੰ ਡਰਾ ਕਰ ਲਈਏ, just simply this is the river, ਠੀਕ ਹੈ ਜੀ। ਸੋ ਅਗਰ ਰਿਵਰ ਨੂੰ ਡਰਾ ਕਰ ਲਿਆ ਅਸੀਂ, so you can simply see that we have Tehri Reservoir, Tehri Dam of course ਹੈ ਭਾਗੀਰਥੀ ਤੇ। At the same time ਥੋੜਾ ਉੱਪਰ ਜਾਓਗੇ ਤੁਸੀਂ, you will find Maneri Dam and you will find Koteshwar Dam. So ਤਿੰਨੇ ਡੈਮ ਜਿਹੜੇ ਨੇ, ਇਹ ਕਿਸ ਰਿਵਰ ਦੇ ਉੱਤੇ ਫਾਲ ਕਰ ਰਹੇ ਨੇ ਜੀ? ਭਾਗੀਰਥੀ ਤੇ ਫਾਲ ਕਰ ਰਹੇ ਨੇ। I think it's absolutely clear. ਇੱਕ ਆਊਟਲਾਇਰ ਹੈ ਜੋ ਕਈ ਵਾਰ ਐਗਜ਼ਾਮ 'ਚ ਬੱਚਿਆਂ ਨੂੰ ਕਨਫਿਊਜ਼ ਕਰਦਾ ਹੈ, that is known as Ichari Dam. ਹੁਣ ਖੁਦ ਤੋਂ ਹੀ ਦੇਖੋ ਮੈਪ 'ਚ ਇਚਾਰੀ ਡੈਮ ਕਿੱਥੇ ਹੈ। ਆ ਟੌਂਸ ਰਿਵਰ ਜਾ ਰਹੀ ਹੈ ਜੋ ਯਮੁਨਾ ਦੀ ਟ੍ਰਿਬਿਊਟਰੀ ਹੈ। So Ichari Dam is based on Tons River. Can you see that? Ichari Dam Tons ਨਦੀ ਦੇ ਉੱਤੇ ਹੈ। ਪਲੀਜ਼ ਯਾਦ ਰੱਖਿਓ, because Maneri, ਇਚਾਰੀ ਚ ਬਹੁਤ ਬੱਚੇ ਕਨਫਿਊਜ਼ ਹੁੰਦੇ ਨੇ, so you don't have to get confused. So ਅਗਰ ਕੋਈ ਪੁੱਛੇ ਜੀ ਕਿੱਥੇ ਹੈ Ichari Dam, you will say it is based on river Tons. And of course Maneri, Tehri, Koteshwar, they are based on Bhagirathi River. I think it's absolutely clear. Got it? ਚਲੋ, ਮੂਵਿੰਗ ਅਹੈਡ। ਸੋ ਤੁਸੀਂ ਆਪਣੇ ਨੋਟਸ ਜਿਹੜੇ ਬਣਾਉਣੇ ਨੇ, ਏਦਾਂ ਹੀ ਬਣਾਉਣੇ ਨੇ। ਹਰ ਇੱਕ ਡੈਮ ਲਿਖ ਲਓ, ਉਹਦੇ ਸਾਹਮਣੇ ਰਿਵਰ, ਉਹਦੇ ਸਾਹਮਣੇ ਉਹਦੇ ਸਟੇਟਸ, ਜੋ ਮੈਂ ਸਟੇਟਸ ਨਾਲ ਦੀ ਦੱਸ ਰਿਹਾ, ਐਂਡ ਅਗਰ ਰੈਜ਼ਰਵਾਇਰ ਦਾ ਨਾਂ ਹੈ ਤਾਂ ਲਿਖ ਲਓ। ਜਿੱਦਾਂ ਮੈਂ ਮਹਾਰਾਣਾ ਪ੍ਰਤਾਪ ਸਾਗਰ ਦੱਸਤਾ, ਗੋਬਿੰਦ ਸਾਗਰ ਦੱਸਤਾ, ਹੁਣ ਮੈਂ ਅੱਗੇ ਗੋਬਿੰਦ ਬੱਲਭ ਪੰਤ ਸਾਗਰ ਵੀ ਕਰਾ ਰਿਹਾ ਤੁਹਾਨੂੰ, ਜੋ ਕਿ ਰਿਹਾਂਦ ਡੈਮ ਹੈ, ਯੂਪੀ ਦੇ ਵਿੱਚ ਹੈ। ਸੋ ਇਨ ਉੱਤਰ ਪ੍ਰਦੇਸ਼, ਯੂਪੀ, ਇੱਕ ਰਿਵਰ ਹੈ ਰਿਹਾਂਦ, ਜੋ ਕਿ ਸੋਨ ਰਿਵਰ ਦੀ ਟ੍ਰਿਬਿਊਟਰੀ ਹੈ, ਜੋ ਕਿ ਅੱਗੇ ਗੰਗਾ ਨੂੰ ਮਿਲ ਜਾਂਦੀ ਹੈ। You can see ਇੱਥੇ ਹੈ ਯੂਪੀ ਦਾ ਜਿਹੜਾ ਇੱਕਦਮ ਐਜ ਹੈ ਨਾ ਆਪਣਾ, ਜਿਹੜਾ ਸਾਊਥ ਈਸਟ ਦੇ ਵਿੱਚ ਯੂਪੀ ਦੇ ਵਿੱਚ ਹੈ। It is called Rihand Dam. India the largest artificial lake ਹੈ ਇਹਦਾ reservoir, which is known as Govind Ballabh Pant Sagar. ਕਿਆ ਹੈ? Govind Ballabh Pant Sagar it is, that's the name. I hope this idea is absolutely clear. Got the point? So ਕੋਈ ਕਨਫਿਊਜ਼ ਹੋਣ ਵਾਲੀ ਚੀਜ਼ ਹੈ ਨਹੀਂ, ਬਹੁਤ ਬੇਸਿਕ ਚੀਜ਼ਾਂ ਨੇ which we are basically talking about. I hope it's absolutely clear. Moving ahead, Hirakud Dam ਦੀ ਅਸੀਂ ਗੱਲ ਕਰਦੇ ਹਾਂ। ਬਟ ਯਾਦ ਰੱਖਿਓ ਵੀ ਲੌਂਗੇਸਟ ਡੈਮ ਹੈ। ਅਗਰ ਕੋਈ ਡੈਮ ਦੀ ਅਸੀਂ ਗੱਲ ਕਰੀਏ, ਜਿਵੇਂ ਆਹ ਲੈਂਥ ਵਾਲੀ ਗੱਲ ਕਰਦੇ ਹਾਂ ਅਸੀਂ, ਸਭ ਤੋਂ ਜ਼ਿਆਦਾ ਚੌੜਾਈ ਦੇ ਵਿੱਚ ਅਗਰ ਕੋਈ ਡੈਮ ਹੈ, that is known as Hirakud Dam. Hirakud Dam Mahanadi ਨਦੀ, ਮਹਾਨਦੀ ਰਿਵਰ ਦੇ ਉੱਤੇ ਹੈ and it's based in Odisha. ਬਸ ਇੰਨਾ ਯਾਦ ਰੱਖ ਲਓ, ਉੜੀਸਾ ਜਿਹੜੀ ਸਟੇਟ ਹੈ ਆਪਣੀ, ਉੱਥੇ ਬੇਸਡ ਹੈ ਹੀਰਾਕੁਡ dam and this is the longest dam which we are having. ਹੁਣ ਇਹਦੀ ਲੈਂਥ ਯਾਦ ਕਰਨ ਦੀ ਲੋੜ ਨਹੀਂ ਹੈਗੀ, ਰਫਲੀ ਇਹਨੂੰ 26 ਕਿਲੋਮੀਟਰ ਬਣ ਜਾਂਦਾ ਹੈ। ਵੈਸੇ ਮੇਨ ਡੈਮ ਦੀ ਲੈਂਥ ਤਾਂ 4.5 ਤੋਂ 5 ਕਿਲੋਮੀਟਰ ਦੇ ਵਿੱਚ ਹੀ ਹੈ, ਬਟ ਟੋਟਲ ਲੈਂਥ ਬਹੁਤ ਜ਼ਿਆਦਾ ਹੋ ਜਾਂਦੀ। ਸੋ ਇਸ ਕਰਕੇ it is actually a very wide dam which we have on river Mahanadi. Got it? ਹੁਣ ਨੈਕਸਟ ਮੈਂ ਡੈਮ ਦੀ ਬੇਟੇ ਗੱਲ ਕਰ ਰਿਹਾ, ਬਹੁਤ ਇੰਪੋਰਟੈਂਟ ਡੈਮ ਹੈ which is based in Madhya Pradesh, MP ਦੇ ਵਿੱਚ ਹੈ, and it is known as Indira Sagar Dam. Indira Sagar Dam, and ਇਹਦੇ ਰੈਜ਼ਰਵਾਇਰ ਨੂੰ ਵੀ ਇੰਦਰਾ ਸਾਗਰ ਕਿਹਾ ਜਾਂਦਾ ਹੈ। ਸਿੰਪਲ ਜਿਹੀ ਗੱਲ ਹੈ। ਕਿਸ ਨਦੀ ਦੇ ਉੱਤੇ ਬੇਸਡ ਹੈ? It's Narmada River.
ਬਹੁਤ ਹਾਈ ਚਾਂਸਸ ਨੇ ਕੋਈ ਵੀ ਮੱਧ ਪ੍ਰਦੇਸ਼ ਦਾ ਡੈਮ ਜਿਹੜਾ ਹੈ, ਮੋਸਟਲੀ ਉਹ ਨਰਮਦਾ ਨਦੀ ਦੇ ਉੱਤੇ ਹੀ ਬੇਸਡ ਨੇ, ਯਾਦ ਰੱਖਿਓ। ਹੁਣ ਇਸ ਡੈਮ ਦੀ ਖਾਸ ਗੱਲ ਇਹ ਹੈ ਵੀ when we talk about this dam, ਅਗਰ ਵੋਲਿਊਮ ਵਾਈਜ਼ ਮੈਂ ਗੱਲ ਕਰਾਂ, ਇਹਦਾ ਰੈਜ਼ਰਵਾਇਰ ਬਹੁਤ ਜ਼ਿਆਦਾ ਪਾਣੀ ਨੂੰ ਹੋਲਡ ਕਰਦਾ ਇੰਡੀਆ ਦੇ ਵਿੱਚ। ਸੋ ਇਹ ਇੱਕ ਬਹੁਤ ਖਾਸ ਗੱਲ ਹੈ about this particular dam. But ਇਹ ਯਾਦ ਰੱਖਿਓ ਤੁਸੀਂ ਵੀ ਕਿਹੜੀ ਨਦੀ ਦੇ ਉੱਤੇ, that's one thing, and ਕਿਸ ਸਟੇਟ ਦੇ ਉੱਤੇ ਬੇਸਡ ਹੈ ਜਾਂ ਕਿਸ ਸਟੇਟ ਦੇ ਵਿੱਚ ਲੋਕੇਟਡ ਹੈ, this is something we need to understand about this particular dam. Similarly, Narmada ਨਦੀ ਦੇ ਉੱਤੇ ਇੱਕ ਹੋਰ ਡੈਮ ਹੈ which is known as Sardar Sarovar Dam. So Sardar Sarovar Dam ਯਾਦ ਰੱਖਿਓ, again it's based on Narmada River, but Sardar Sarovar Dam ਜੋ ਕਿ ਸਰਦਾਰ ਵੱਲਭ ਭਾਈ ਪਟੇਲ ਦੇ ਨਾਂ ਦੇ ਉੱਤੇ ਬੇਸਡ ਹੈ, ਇਹ ਕਿਹੜੀ ਸਟੇਟ ਦੇ ਵਿੱਚ ਹੈ? ਗੁਜਰਾਤ। ਸੋ ਸਟੇਟ ਚੇਂਜ ਹੋ ਜਾਂਦੀ ਹੈ because Narmada Madhya Pradesh ਚੋਂ ਫਲੋ ਕਰਕੇ ਕਿੱਥੇ ਜਾਂਦੀ ਹੈ? ਗੁਜਰਾਤ 'ਚ ਜਾਂਦੀ ਹੈ। ਇਸ ਕਰਕੇ ਗੁਜਰਾਤ ਦੇ ਵਿੱਚ we have Sardar Sarovar Dam. Is that clear? ਹੁਣ ਅਗਰ ਅਸੀਂ ਨਰਮਦਾ ਦੀ ਗੱਲ ਕਰ ਰਹੇ, ਇੱਕ ਹੋਰ ਨਦੀ ਹੈ ਜਿਹਨੂੰ ਟਵਿਨ ਰਿਵਰ ਵੀ ਕਿਹਾ ਜਾਂਦਾ, ਨਰਮਦਾ ਦੀ ਜੁੜਵਾ ਭੈਣ ਕਿਹਾ ਜਾਂਦਾ ਹੈ, that is known as Tapi. So Tapi ਦੀ ਅਗਰ ਮੈਂ ਗੱਲ ਕਰਾਂ ਬੇਟੇ, ਤਾਪੀ ਦੇ ਉੱਤੇ ਇੱਕ ਡੈਮ ਹੈ, ਸਿੰਪਲ ਜਿਹਾ ਡੈਮ ਹੈ, ਮਤਲਬ ਸਭ ਤੋਂ ਇੰਪੋਰਟੈਂਟ ਉਕਾਈ ਡੈਮ, ਜੋ ਕਿ ਗੁਜਰਾਤ ਦੇ ਵਿੱਚ ਬੇਸਡ ਹੈ। ਸੋ ਇਹ ਵੀ ਕੁਐਸਚਨ ਕਈ ਵਾਰ ਆ ਚੁੱਕਿਆ ਪ੍ਰੀਲਿਮਸ ਦੇ ਵਿੱਚ, ਮੈਚ ਦਾ ਫੋਲੋਇੰਗ ਜਾਂ ਪੇਅਰ ਦੇ ਵਿੱਚ ਕੁਐਸਚਨ ਆ ਜਾਂਦੇ ਨੇ। ਸੋ ਯਾਦ ਰੱਖਿਓ that Gujarat ਦੇ ਵਿੱਚ ਹੀ we have got Ukai Dam, which is based on Tapi River. So Tapi River ਦੇ ਉੱਤੇ ਬੇਸਡ ਹੈ Ukai Dam. Remember this point. ਬੇਟੇ, got the point? ਠੀਕ ਹੈ ਜੀ। So let's now move ahead. ਹੁਣ ਮੈਂ ਮੂਵ ਕਰ ਰਿਹਾ ਟੁਵਰਡਸ ਆਂਧਰਾ ਪ੍ਰਦੇਸ਼। ਆਂਧਰਾ ਪ੍ਰਦੇਸ਼ ਵੱਲ ਚੱਲਦੇ ਹਾਂ and let's see which important dams ਜਾਂ reservoir we have in Andhra Pradesh. ਹੁਣ ਇਹ ਨੋਟਸ ਕਰਿਓ ਵੀ when we talk about Andhra Pradesh, ਇਹਦੇ ਚ ਦੋ ਬਹੁਤ ਇੰਪੋਰਟੈਂਟ ਨੇ aspects which we need to understand. But first of all, ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ ਜੋ ਅਸੀਂ ਅੰਡਰਸਟੈਂਡ ਕਰਾਂਗੇ ਬੇਟੇ ਇੱਥੇ, and that particular thing is Dowleswaram Barrage. ਹੁਣ ਇਹ ਜਿਹੜਾ ਬਰਾਜ ਹੈ, ਅਗਰ ਤੁਸੀਂ ਨੋਟਸ ਕਰੋਗੇ ਆਂਧਰਾ ਪ੍ਰਦੇਸ਼ ਦੇ ਵਿੱਚ, before river Godavari goes into the Bay of Bengal, ਇੱਧਰ ਬੇ ਆਫ ਬੰਗਾਲ ਹੈ, ਬੰਗਾਲ ਦੀ ਖਾੜੀ ਹੈ। ਸੋ ਬੇ ਆਫ ਬੰਗਾਲ ਚ ਜਾਣ ਤੋਂ ਪਹਿਲਾਂ we have got this Dowleswaram Barrage. ਸਭ ਤੋਂ ਪਹਿਲਾਂ ਇਹਦੀ ਅਸੀਂ ਗੱਲ ਕਰਾਂਗੇ, ਉਸ ਤੋਂ ਬਾਅਦ ਅਸੀਂ ਪੋਲਾਵਰਮ ਦੀ ਵੀ ਗੱਲ ਕਰਾਂਗੇ। ਪੋਲਾਵਰਮ ਪ੍ਰੋਜੈਕਟ ਵੀ ਬਹੁਤ ਇੰਪੋਰਟੈਂਟ ਹੈ। ਬਟ ਇਹ ਚੀਜ਼ ਯਾਦ ਰੱਖਣੀ ਤੁਸੀਂ ਵੀ ਇਹ ਕਿੱਥੇ ਨੇ? ਆਂਧਰ ਪ੍ਰਦੇਸ਼ ਦੇ ਵਿੱਚ ਲੋਕੇਟਡ ਨੇ। ਐਂਡ ਕਿਹੜੀ ਰਿਵਰ ਹੈ? ਗੋਦਾਵਰੀ ਨਦੀ ਹੈ। ਠੀਕ ਹੈ, you can read Godavari. ਠੀਕ ਹੈ ਜੀ। ਹੁਣ ਇਹ ਯਾਦ ਰੱਖਿਓ ਵੀ ਅਸੀਂ ਰਾਜਮੁੰਦਰੀ ਦੀ ਗੱਲ ਕਰਦੇ ਹਾਂ, ਏਰੀਆ ਬੇਸਿਕਲੀ ਡੋਲੇਸ਼ਵਰਮ ਬਰਾਜ। ਡੋਲੇਸ਼ਵਰਮ ਬਰਾਜ ਜਿਹੜਾ ਹੈ, ਉਹਨੂੰ ਆਰਥਰ ਕਾਟਨ ਬਰਾਜ ਵੀ ਪਹਿਲਾਂ ਕਿਹਾ ਜਾਂਦਾ ਸੀ, because ਜੋ ਆਰਥਰ ਕਾਟਨ ਸੀ ਬ੍ਰਿਟਿਸ਼ ਐਡਮਿਨਿਸਟ੍ਰੇਟਰ, ਉਹਨਾਂ ਨੇ ਹੀ ਇਨੀਸ਼ੀਅਲੀ ਇਹਨੂੰ ਬਣਵਾਇਆ ਸੀਗਾ ਐਂਡ ਉਹਨਾਂ ਦੇ ਨਾਂ ਦੇ ਉੱਤੇ ਡੈਡੀਕੇਟਿਡ ਹੈ। ਸੋ ਇਹ ਚੀਜ਼ ਯਾਦ ਰੱਖੋ ਵੀ ਇਰੀਗੇਸ਼ਨ ਸਟਰਕਚਰ ਹੈ, ਬੇਸਿਕਲੀ ਬਹੁਤ ਪੁਰਾਣਾ ਸਟਰਕਚਰ ਹੈ। So it is known as Sir Arthur Cotton Barrage. Is that clear? So question ਆਉਂਦਾ ਵੀ ਆਰਥਰ ਕਾਟਨ ਬਰਾਜ ਕਿਸ ਨਦੀ ਦੇ ਉੱਤੇ ਹੈ? ਸੋ ਯਾਦ ਰੱਖਿਓ, ਗੋਦਾਵਰੀ ਨਦੀ ਦੇ ਉੱਤੇ। I have shown you on the map as well. So Godavari Bay of Bengal ਚ ਜਾਣ ਤੋਂ ਪਹਿਲਾਂ ਇਹਦੇ ਥਰੂ ਕ੍ਰਾਸ ਕਰਦੀ ਹੈ। ਹੁਣ ਯਾਦ ਰੱਖਿਓ ਵੀ ਜਦੋਂ ਮੈਂ ਗੱਲ ਕਰਦਾ ਪੋਲਾਵਰਮ ਪ੍ਰੋਜੈਕਟ ਦੀ, ਕੰਟਰੋਵਰਸ਼ੀਅਲ ਵੀ ਬਹੁਤ ਜ਼ਿਆਦਾ ਹੈ, because Polavaram project ਦੇ ਇੱਧਰ ਹੈ ਪਾਪੀਕੋਂਡਾ ਨੈਸ਼ਨਲ ਪਾਰਕ।
Papikonda National Park. And because ਇਸ ਪ੍ਰੋਜੈਕਟ ਦੇ ਬਣਨ ਨਾਲ ਕਾਫੀ ਏਰੀਆ ਸਬਮਰਜ ਹੋ ਰਿਹਾ, ਇਸ ਕਰਕੇ it's a big environmental threat, so that's why it was in a lot of news. So ਯਾਦ ਰੱਖਿਓ, ਪੋਲਾਵਰਮ ਪ੍ਰੋਜੈਕਟ ਜਿਹੜਾ ਹੈ, that is again based on which river? Godavari. So ਬਹੁਤ ਨੇੜੇ ਨੇ ਪੋਲਾਵਰਮ ਐਂਡ ਡੋਲੇਸ਼ਵਰਮ। ਸੋ ਯਾਦ ਰੱਖਿਓ, both are based on river Godavari and Andhra Pradesh ਦੇ ਵਿੱਚ ਨੇ। You can have a look. So ਇਹ ਆਂਧਰ ਪ੍ਰਦੇਸ਼ ਦਾ ਮੈਪ ਹੈ। Here you can simply see this particular thing happening. Got it? So Papikonda National Park ਦਾ ਇੱਕ ਬਹੁਤ ਵੱਡਾ ਕੰਸਰਨ ਹੈ related to the Polavaram project. Clear ਹੈ ਜੀ? ਚਲੋ, now let's talk about Krishna River. Krishna River ਦੀ ਗੱਲ ਕਰਦੇ, ਉਸ ਤੋਂ ਬਾਅਦ ਕਾਵੇਰੀ ਤੇ ਵੀ ਕਰਾਂਗੇ। ਸੋ ਗੋਦਾਵਰੀ ਦਾ ਇੱਕ ਬੇਸਿਕ ਆਈਡੀਆ ਤੁਹਾਨੂੰ ਮਿਲ ਗਿਆ। Now when we talk about Krishna River, Krishna River ਦੇ ਵਿੱਚ ਨੋਟਸ ਕਰਿਓ, the most important thing is ਵੀ ਦੋ ਡੈਮਸ ਨੇ ਜੋ ਬਾਰਡਰ ਦੇ ਉੱਤੇ ਨੇ। ਕਿਹਦੇ ਬਾਰਡਰ ਤੇ? ਹੁਣ ਇੱਧਰ ਨੋਟਸ ਕਰਿਓ, we have Andhra Pradesh, here we have Telangana. So Telangana, Andhra Pradesh ਪਹਿਲਾਂ ਇੱਕ ਸਟੇਟ ਸੀਗੀਆਂ, 10 ਕੁ ਸਾਲ ਪਹਿਲਾਂ ਡਿਵੀਜ਼ਨ ਹੋ ਗਿਆ ਸੀ। ਹੁਣ what is more important is ਵੀ ਅਗਰ ਤੁਸੀਂ ਨੋਟਸ ਕਰਿਓ, ਨਾਗਾਰਜੁਨ ਸਾਗਰ ਡੈਮ ਐਂਡ ਸ਼੍ਰੀ ਸਾਇਲਮ ਡੈਮ ਹੈ ਤਾਂ ਦੋਨੋਂ ਕਿਹਦੇ ਤੇ ਨੇ? ਕ੍ਰਿਸ਼ਨਾ ਰਿਵਰ ਦੇ ਉੱਤੇ ਨੇ। I think this is very much clear, both are on Krishna River, but ਦੋਨੇ ਡੈਮਸ ਇੱਕਦਮ ਬਾਰਡਰ ਦੇ ਉੱਤੇ ਲਾਈ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ, Nagarjuna Sagar Dam is also on the border and Srisailam Dam is also on the border of Telangana and Andhra Pradesh. ਇਹ ਬਹੁਤ ਇੰਪੋਰਟੈਂਟ ਚੀਜ਼ ਹੈ which you need to understand. Clear? So ਇੱਕ ਮੈਂ ਬਹੁਤ ਇੰਟਰਸਟਿੰਗ ਚੀਜ਼ ਦੱਸੂੰਗਾ, ਨਾਗਾਰਜੁਨ ਸਾਗਰ ਡੈਮ ਤੇ ਇਨਫੈਕਟ ਜੁਆਇੰਟਲੀ ਆਪਰੇਟ ਕੀਤਾ ਜਾਂਦਾ ਹੈ by Andhra Pradesh and Telangana, because ਇੱਕਦਮ ਬਾਰਡਰ ਦੇ ਉੱਤੇ ਹੈ। ਹੈ ਕਿਹੜੀ ਰਿਵਰ ਤੇ? ਕ੍ਰਿਸ਼ਨਾ ਰਿਵਰ। ਸੋ ਯਾਦ ਰੱਖਿਓ ਵੀ ਨਾਗਾਰਜੁਨ ਸਾਗਰ ਡੈਮ ਬਹੁਤ ਇੰਪੋਰਟੈਂਟ ਡੈਮ ਹੈ which is on Krishna River, and similarly ਇੱਕ ਹੋਰ ਡੈਮ ਹੈ ਕ੍ਰਿਸ਼ਨਾ ਰਿਵਰ ਤੇ which is Sri Sailam Dam. ਇਹ ਵੀ ਕਈ ਵਾਰ ਕੁਐਸਚਨ ਚ ਆ ਜਾਂਦਾ ਹੈ, Sri Sailam Dam. So both are on river Krishna and ਦੋਨੀ border ਦੇ ਉੱਤੇ ਪਲੇਸ ਨੇ ਆਫ ਆਂਧਰ ਪ੍ਰਦੇਸ਼ ਐਂਡ ਤੇਲੰਗਾਨਾ। ਬਹੁਤ ਇੰਪੋਰਟੈਂਟ ਇਨਫੋਰਮੇਸ਼ਨ ਦੇ ਰਿਹਾ because south ਦੇ ਡੈਮਸ ਬਹੁਤ ਕਨਫਿਊਜ਼ ਕਰਦੇ ਨੇ। ਮੈਨੂੰ ਪਤਾ ਇਹ ਗੱਲ ਵੀ ਸਾਊਥ ਦੇ ਵਿੱਚ ਬਹੁਤ ਕਨਫਿਊਜ਼ਨ ਹੁੰਦੀ ਹੈ ਡੈਮਸ ਦੇ ਵਿੱਚ, so we have to have a basic idea. ਹੁਣ ਕ੍ਰਿਸ਼ਨਾ ਰਿਵਰ ਦੀ ਅਸੀਂ ਗੱਲ ਕਰ ਰਹੇ ਹਾਂ, ਸਿੰਸ ਇਹ ਤਾਂ ਮੈਂ ਦੱਸਤਾ ਵੀ ਤੁਹਾਨੂੰ ਕ੍ਰਿਸ਼ਨਾ ਰਿਵਰ ਦੇ ਜਿਹੜੇ ਦੋ ਡੈਮਸ ਨੇ we have talked about, but Krishna River ਦੇ ਵਿੱਚ ਅਗਰ ਥੋੜਾ ਜਿਹਾ ਪਿੱਛੇ ਜਾਈਏ ਅਸੀਂ, ਅਗਰ ਮੈਂ ਕਰਨਾਟਕਾ ਸਾਈਡ ਜਾਵਾਂ, ਉਹਨਾਂ ਡੈਮਸ ਦੀ ਵੀ ਅਸੀਂ ਗੱਲ ਕਰਾਂਗੇ। That's again very much important because Krishna River is also flowing through that area of Karnataka. So ਇਹ ਚੀਜ਼ ਨੋਟ ਕਰਿਓ, ਅਗਰ ਅਸੀਂ ਕਰਨਾਟਕਾ ਦੀ ਬੇਟੇ ਗੱਲ ਕਰੀਏ, you can have a look at one very important dam, that is Almatti Dam. Almatti Dam ਜਿਹਦਾ ਰੈਜ਼ਰਵਾਇਰ ਹੈ ਲਾਲ ਬਹਾਦਰ ਸ਼ਾਸਤਰੀ ਰੈਜ਼ਰਵਾਇਰ। ਆਪਣੇ ਕਾਪੀ 'ਚ ਨੋਟ ਜ਼ਰੂਰ ਕਰ ਲਿਓ ਵੀ ਲਾਲ ਬਹਾਦਰ ਸ਼ਾਸਤਰੀ ਡੈਮ ਵੀ ਇਹਨੂੰ ਕਹਿ ਸਕਦੇ ਆ ਔਰ you can call it Lal Bahadur Shastri Dam ਜਾਂ ਅਲਮੱਟੀ ਡੈਮ, ਇੱਕੋ ਹੀ ਗੱਲ ਹੈ। ਕਿਹੜੀ ਸਟੇਟ ਦੀ ਬੇਟੇ ਅਸੀਂ ਗੱਲ ਕਰ ਰਹੇ? ਕਰਨਾਟਕਾ।
ਸੋ ਯਾਦ ਰੱਖਣਾ, ਅਲਮੱਟੀ ਡੈਮ ਕਰਨਾਟਕਾ ਦੇ ਵਿੱਚ ਹੈ ਐਂਡ ਕਿਸ ਨਦੀ ਦੇ ਉੱਤੇ ਬੇਸਡ ਹੈ, that is of course very much important, that is river Krishna. So ਤੁਸੀਂ ਦੇਖ ਸਕਦੇ ਹੋ ਆ ਕ੍ਰਿਸ਼ਨਾ ਰਿਵਰ ਆ ਰਹੀ ਹੈ and when it comes, it is very much important. ਬੇਟੇ, is that clear? So Krishna river ਦੇ ਉੱਤੇ ਇੱਕ ਬਹੁਤ ਇੰਪੋਰਟੈਂਟ ਡੈਮ ਹੈ। ਆਫ ਕੋਰਸ ਬਸਵਾ ਸਾਗਰਾ ਡੈਮ ਵੀ ਹੈ, ਇਹਨੂੰ ਨਾਰਾਇਣਪੁਰਾ ਡੈਮ ਵੀ ਕਹਿੰਦੇ ਆ। ਬਸ ਇਹ ਯਾਦ ਰੱਖਿਓ ਵੀ ਬਸਵਾ ਸਾਗਰ ਡੈਮ ਕਿਸ ਰਿਵਰ ਤੇ? ਕ੍ਰਿਸ਼ਨਾ ਰਿਵਰ ਦੇ ਉੱਤੇ ਹੈ। Is that clear? ਸੋ ਇਹ ਦੋ Dams ਬਹੁਤ ਇੰਪੋਰਟੈਂਟ ਨੇ which are there on river Krishna. So ਇਹ ਪੂਰੀ ਕ੍ਰਿਸ਼ਨਾ ਰਿਵਰ ਹੈ, ਕ੍ਰਿਸ਼ਨਾ ਨਦੀ ਹੈ ਐਂਡ ਕ੍ਰਿਸ਼ਨਾ ਨਦੀ ਦੇ ਉੱਤੇ Basava Sagar and Almatti Dam are located in Karnataka. And similarly, we have got other dams which are on the border of Andhra Pradesh and Telangana, ਜੋ ਮੈਂ ਦੱਸੇ, ਇਹ ਵੀ ਕ੍ਰਿਸ਼ਨਾ ਦੇ ਉੱਤੇ ਹੀ ਨੇ, Nagarjuna Sagar Dam and Srisailam Dam. So note properly ਕਰ ਲਿਓ ਵੀ ਕਿਹੜਾ ਡੈਮ ਕਿਸ ਰਿਵਰ ਦੇ ਉੱਤੇ ਹੈ, ਉਹੀ ਆਪਣਾ ਮੇਨ ਇੱਕ ਫੋਕਸ ਹੈ। ਨਾਓ ਹੈਵਿੰਗ ਸੈਡ that, ਹੁਣ ਅਸੀਂ ਕਾਵੇਰੀ ਦੀ ਬੇਟੇ ਗੱਲ ਕਰਦੇ ਹਾਂ। Let's talk about Kaveri. Krishna clear ਹੋ ਗਿਆ। ਹੁਣ ਸ੍ਰੀ ਸਾਇਲਮ 'ਚ ਬਹੁਤ ਬੱਚੇ ਮੈਂ ਦੇਖੇ ਨੇ ਕਨਫਿਊਜ਼ ਹੁੰਦੇ, ਸੋ ਪਲੀਜ਼ ਮੇਕ ਸ਼ੋਰ ਵੀ ਤੁਹਾਨੂੰ ਹੁਣ ਪਤਾ ਹੋਵੇ। ਇਨਫੈਕਟ ਮੈਂ ਪੌਂਗ ਡੈਮ ਐਂਡ ਪੰਡੋਹ ਡੈਮ ਦੇ ਵੀ ਬੱਚਿਆਂ ਦੀ ਕਨਫਿਊਜ਼ਨ ਦੇਖੀ, ਤਾਂ ਹੀ ਮੈਂ ਇਕੱਠੇ ਕਰਾਤੇ ਦੋਨੇ ਵੀ ਪੀ ਤੋਂ ਹੈਗੇ ਨੇ ਐਂਡ ਪੀ ਤੋਂ ਹੈਗੇ ਨੇ ਐਂਡ ਨਾਲ ਦੀ ਨਾਲ ਤੁਸੀਂ ਕਰ ਲਓਗੇ, you will have no confusion whatsoever. Okay, ਹੁਣ ਨੋਟਸ ਕਰਿਓ, let's talk about the dams on river Kaveri. ਮੈਂ ਬੇਟੇ ਅਗਰ ਕਾਵੇਰੀ ਦੀ ਗੱਲ ਕਰਦਾ, ਸਭ ਤੋਂ ਇੰਪੋਰਟੈਂਟ ਡੈਮ ਹੈ ਕ੍ਰਿਸ਼ਨ ਰਾਜ ਸਾਗਰ ਡੈਮ। ਹੁਣ ਮੈਂ ਕਿਉਂ ਇੰਪੋਰਟੈਂਟ ਕਹਿ ਰਿਹਾ? Because ਬੱਚੇ ਕਨਫਿਊਜ਼ ਹੁੰਦੇ ਨੇ ਵੀ ਇਹ ਸ਼ਾਇਦ ਕ੍ਰਿਸ਼ਨਾ ਰਿਵਰ ਦੇ ਉੱਤੇ ਹੈ। ਨੋ, ਕ੍ਰਿਸ਼ਨ ਰਾਜ ਸਾਗਰ ਨਾਂ ਹੈ ਇਹਦਾ because ਰਾਜਾ ਸੀਗਾ ਉੱਥੇ ਕ੍ਰਿਸ਼ਨ ਰਾਜ, ਇਸ ਕਰਕੇ ਉਸ ਰਾਜੇ ਦੇ ਨਾਂ ਤੇ, ਉਸ ਕਿੰਗ ਦੇ ਨਾਂ ਤੇ ਹੈ ਇਹਦਾ ਨਾਂ, ਯਾਦ ਰੱਖਿਓ। ਵੈਸੇ ਜਿਹੜੀ ਨਦੀ ਹੈ, that is Kaveri. So Kaveri ਜਿਹੜੀ ਨਦੀ ਹੈ, ਉਹਦੇ ਉੱਤੇ ਬੇਸਡ ਹੈ ਇਹ। ਐਮ ਵਿਸਵੇਸਵਰਿਆ, ਜਿਹੜੇ ਬਹੁਤ ਟੌਪ ਦੇ ਇੰਜੀਨੀਅਰ ਰਹੇ ਨੇ ਇੰਡੀਆ ਦੇ, ਸਿਵਲ ਇੰਜੀਨੀਅਰ, ਉਹਨਾਂ ਨੇ ਵੀ ਇਹਨੂੰ ਬਣਾਉਣ ਦੇ ਵਿੱਚ ਬਹੁਤ ਮਿਹਨਤ ਕੀਤੀ ਸੀ, ਯਾਨੀ ਕਿ 1920s, 1930s ਦੇ ਵਿੱਚ ਬਹੁਤ ਪ੍ਰੋਪਰ ਤਰੀਕੇ ਨਾਲ ਇਹਦੀ ਪਲੈਨਿੰਗ ਹੋਈ ਹੈ ਬਾਈ ਐਮ ਵਿਸਵੇਸਵਰਿਆ। ਸੋ ਯਾਦ ਰੱਖਿਓ, ਇਹ ਬਹੁਤ ਇੰਪੋਰਟੈਂਟ ਚੀਜ਼ ਹੈ। ਕਿੱਥੇ ਹੈ? You can have a look. ਹੁਣ ਇਹ ਨੋਟਸ ਕਰਿਓ ਵੀ if I draw Kaveri river, ਅਗਰ ਅਸੀਂ ਕਾਵੇਰੀ ਨੂੰ ਡਰਾ ਕਰੀਏ, this is how it looks like. ਠੀਕ ਹੈ ਜੀ। ਕਾਵੇਰੀ ਰਿਵਰ ਦੇ ਉੱਤੇ ਹੀ ਬੇਸਡ ਹੈ dam which we are talking about, that is Krishna Raj Sagar Dam. Have a look at this. So ਬਹੁਤ ਇੰਪੋਰਟੈਂਟ ਡੈਮ ਹੈ ਐਂਡ ਕਿਹੜੀ ਸਟੇਟ ਦੇ ਵਿੱਚ ਹੈ, ਇਹ ਵੀ ਨੋਟਸ ਕਰ ਲਿਓ, it's in Karnataka. ਸੋ ਬਹੁਤ ਇੰਪੋਰਟੈਂਟ ਚੀਜ਼ ਹੈ which you need to understand we Karnataka state ਹੈ and name is Krishna Raj Sagar Dam, but ਹੈ ਕਿਸ ਰਿਵਰ ਦੇ ਉੱਤੇ based? The river is Kaveri. So Kaveri river ਦੇ ਉੱਤੇ ਬੇਸਡ ਹੈ, ਯਾਦ ਰੱਖਣਾ ਤੁਸੀਂ, ਬਹੁਤ ਇੰਪੋਰਟੈਂਟ ਹੈ। ਅਗਰ ਮੈਂ ਕਾਵੇਰੀ ਰਿਵਰ ਦੇ ਹੀ ਡੈਮ ਦੀ ਗੱਲ ਕਰਾਂ which are there in Tamil Nadu, so ਇਹ ਇੱਕ ਬਹੁਤ ਇੰਪੋਰਟੈਂਟ ਐਸਪੈਕਟ ਹੈ, let's talk about that as well. Okay ਜੀ, ਚਲੋ। ਸੋ ਕਾਵੇਰੀ ਰਿਵਰ ਫਲੋ ਕਰ ਰਹੀ ਹੈ and Kaveri river is entering Tamil Nadu. So Tamil Nadu ਦੀ ਅਗਰ ਬੇਟੇ ਗੱਲ ਕਰਦੇ ਹਾਂ ਅਸੀਂ, let's talk about these dams. ਸਭ ਤੋਂ ਇੰਪੋਰਟੈਂਟ ਡੈਮ ਹੈ Mettur Dam. I hope you can read that.
ਇਹਨੂੰ ਕਿਹਾ ਜਾਂਦਾ ਮੇਤੂਰ ਡੈਮ। ਐਂਡ ਮੇਤੂਰ ਡੈਮ ਜਿਹੜਾ ਹੈ, ਆਫ ਕੋਰਸ ਕਾਵੇਰੀ ਦੇ ਉੱਤੇ ਬੇਸਡ ਹੈ, ਐਜ਼ you can see. ਇਹਦੇ ਰੈਜ਼ਰਵਾਇਰ ਨੂੰ ਕਿਹਾ ਜਾਂਦਾ ਸਟੈਨਲੀ ਰੈਜ਼ਰਵਾਇਰ। ਹੁਣ ਤੇ ਯਾਦ ਰੱਖਣਾ, ਜਿਵੇਂ ਅਲਮੱਟੀ ਡੈਮ ਦਾ ਲਾਲ ਬਹਾਦਰ ਸ਼ਾਸਤਰੀ ਰੈਜ਼ਰਵਾਇਰ ਹੈ, ਭਾਖੜਾ ਦਾ ਗੋਬਿੰਦ ਸਾਗਰ ਡੈਮ ਹੋ ਗਿਆ, ਠੀਕ ਹੈ। Similarly, when we are talking about Ballabh Pant Sagar Rihand dam ਹੈ, ਮਹਾਰਾਣਾ ਪ੍ਰਤਾਪ ਸਾਗਰ ਪੌਂਗ ਡੈਮ ਹੈ। ਸੋ ਕਨਫਿਊਜ਼ ਨਹੀਂ ਹੋਣਾ, ਐਗਜ਼ਾਮ ਦੇ ਵਿੱਚ ਮੈਚ ਦਾ ਫੋਲੋਇੰਗ ਤੇ ਇਦਾਂ ਦੇ ਕੁਐਸਚਨਸ ਆਉਂਦੇ ਨੇ। ਸਟੈਨਲੀ ਰੈਜ਼ਰਵਾਇਰ ਮੇਤੂਰ ਡੈਮ ਦਾ ਹੋ ਗਿਆ, ਅਸੀਂ ਅੱਗੇ ਆ ਗਏ। ਇਹਦੇ ਚ ਯਾਦ ਰੱਖਿਓ, ਕਈ ਵਾਰ ਕੁਐਸਚਨ ਆਉਂਦਾ, ਗ੍ਰੈਂਡ ਐਨੀਕਟ ਕਨਾਲ ਬਹੁਤ ਪੁਰਾਣੀ ਹੈ ਇਹ, ਕਲਨਾਈ ਡੈਮ ਦੀ ਅਸੀਂ ਗੱਲ ਕਰਦੇ ਹਾਂ, ਉਹ ਵੀ ਰਿਵਰ ਕਾਵੇਰੀ ਦੇ ਉੱਤੇ ਹੈ and both are located where? Tamil Nadu. TN for Tamil Nadu. Mettur Dam and Kallanai Dam both are in river ਆਪਣਾ ਸਟੇਟ ਤਮਿਲਨਾਡੂ। ਇੱਕ ਡੈਮ ਹੈ ਜੋ ਬਹੁਤ ਜ਼ਿਆਦਾ ਇੰਪੋਰਟੈਂਟ ਨਹੀਂ ਹੈਗਾ, ਬਟ ਫਿਰ ਵੀ ਯਾਦ ਰੱਖ ਲਿਓ, ਭਵਾਨੀ ਸਾਗਰ ਡੈਮ। ਸੋ ਭਵਾਨੀ ਰਿਵਰ ਹੈ ਜੋ ਬਾਅਦ ਵਿੱਚ ਜਾ ਕੇ ਮਿਲਦੀ ਹੈ ਕਿਹਨੂੰ? ਕਾਵੇਰੀ ਨੂੰ। ਸੋ Bhavani Sagar Dam is also in Tamil Nadu, but ਉਹ ਜ਼ਿਆਦਾ ਇੰਪੋਰਟੈਂਟ ਨਹੀਂ ਹੈਗਾ। ਜੋ ਆਪਣੀ ਡਿਸਕਸ਼ਨ ਹੈ, ਉਹਦੇ ਲਈ ਸਭ ਤੋਂ ਇੰਪੋਰਟੈਂਟ ਡੈਮ ਹੈ ਮੇਤੂਰ ਡੈਮ ਐਂਡ ਕਲਾਨਾਈ ਡੈਮ। ਯਾਦ ਰੱਖਿਓ, ਗ੍ਰੈਂਡ ਐਨੀਕਟ ਕਨਾਲ ਜਾਂ ਕਲਾਨਾਈ dam, very important this is. I hope this idea is absolutely clear. Point clear ਹੋ ਗਿਆ। ਸਿਮਿਲਰਲੀ ਹੁਣ ਅਸੀਂ ਗੱਲ ਕਰਦੇ ਬੇਟੇ ਕੇਰਲਾ ਦੀ। ਹੁਣ ਕੇਰਲਾ ਦੇ ਜਿਹੜੇ Dams ਨੇ, ਬਹੁਤ ਡਿਟੇਲਸ ਨਹੀਂ ਮੈਂ ਜਾ ਰਿਹਾ, ਮੈਂ ਜਸਟ ਮੈਂਸ਼ਨ ਕਰ ਰਿਹਾ ਸੋ that ਤੁਹਾਨੂੰ ਅੰਡਰਸਟੈਂਡਿੰਗ ਮਿਲ ਜਾਵੇ। You should get a basic understanding about the dams, because I am sure ਸਭ ਨੂੰ ਕਨਫਿਊਜ਼ਨ ਸੀਗੀ ਅਬਾਊਟ ਸ਼੍ਰੀ ਸ਼ੈਲਮ, ਸਭ ਨੂੰ ਕਨਫਿਊਜ਼ਨ ਸੀਗੀ ਅਬਾਊਟ ਨਾਗਾਰਜੁਨ ਸਾਗਰ, ਕ੍ਰਿਸ਼ਨ ਰਾਜ ਸਾਗਰ। ਹੁਣ ਦੇਖੋ, ਅਗਰ ਬਿਨਾਂ ਪੜ੍ਹੇ ਜਾਓਗੇ, ਕਨਫਿਊਜ਼ ਹੋ ਜਾਓਗੇ ਤੁਸੀਂ। ਕ੍ਰਿਸ਼ਨ ਰਾਜ ਸਾਗਰ, ਨਾਰਾਇਣ ਸਾਗਰ ਡੈਮ, ਕਨਫਿਊਜ਼ਨ ਹੋ ਜਾਂਦੀ ਬਹੁਤ ਜ਼ਿਆਦਾ। ਇਸ ਕਰਕੇ ਮੈਂ ਸਟੈਪ ਬਾय ਸਟੈਪ ਸਾਰੇ ਮੈਪਸ ਦੇ ਵਿੱਚ ਲੋਕੇਟ ਕਰਾ ਕੇ ਤੁਹਾਨੂੰ Dams ਕਰਾਤੇ ਨੇ। ਹੁਣ ਇਹ ਨੋਟਸ ਕਰਿਓ, ਅਸੀਂ ਅਗਰ ਗੱਲ ਕਰੀਏ ਕੇਰਲਾ ਦੀ, ਬੇਟੇ ਕੇਰਲਾ 'ਚ ਬਹੁਤ ਇੰਪੋਰਟੈਂਟ ਡੈਮ ਹੈ ਮੁੱਲਾ ਪੇਰੀਆਰ ਡੈਮ, ਯਾਦ ਰੱਖਿਓ। Idukki Dam. So Idukki Dam, Mullaperiyar Dam are very much important dams which we have in the state of Kerala. So in fact ਹੈ ਕਿ ਇਹਦੇ ਚ ਮੈਂ ਦੱਸਦਾ, ਇੱਕ ਨਾ ਪੂਰਾ ਪ੍ਰੋਜੈਕਟ ਹੈ ਇਹਨਾਂ ਦਾ, ਜਿਵੇਂ ਇੱਕ ਚੇਰੂਥੋਨੀ ਡੈਮ ਹੋ ਗਿਆ, ਇਡੁੱਕੀ ਡੈਮ ਹੋ ਗਿਆ, ਕੁਲਾਮਵੂ ਡੈਮ ਹੋ ਗਿਆ। ਸੋ ਬੇਸਿਕਲੀ ਇਡੁੱਕੀ ਹਾਈਡਰੋ ਇਲੈਕਟ੍ਰਿਕ ਪ੍ਰੋਜੈਕਟ ਹੈ। ਇਡੁੱਕੀ ਹਾਈਡਰੋ ਇਲੈਕਟ੍ਰਿਕ ਪ੍ਰੋਜੈਕਟ ਦੇ ਅੰਡਰ ਤਿੰਨ Dams ਆਉਂਦੇ ਨੇ, ਚੇਰੂਥੋਨੀ, ਇਡੁੱਕੀ, ਕੁਲਾਮਵੂ। ਐਨੀ ਡਿਟੇਲ 'ਚ ਜਾਣ ਦੀ ਲੋੜ ਨਹੀਂ ਹੈਗੀ ਵੈਸੇ। ਸੋ ਬਸ ਇੰਨਾ ਯਾਦ ਰੱਖ ਲਿਓ that Mulla Periyar dam news 'ਚ ਕਿਉਂ ਰਹਿੰਦਾ, ਮੈਂ ਇੰਨਾ ਦੱਸ ਦਵਾਂ, because ਹੁਣ ਅਸੀਂ Dams ਦੀ ਬੇਟੇ ਗੱਲ ਕਰ ਰਹੇ ਹਾਂ। ਸੋ ਡੈਮ ਦਾ ਇਸ਼ੂ ਇਹਦੇ 'ਚ ਇਹ ਹੈ that the dam is located in Kerala, but it is maintained and operated by Tamil Nadu. ਕੋਈ ਬ੍ਰਿਟਿਸ਼ ਟਾਈਮ ਦੀ ਟ੍ਰੀਟੀਜ਼ ਹੋਈਆਂ ਆ, ਉਹਦੇ ਕਾਰਨ this happens all the time. So ਇਹਦਾ ਕਨਫਲਿਕਟ ਹਮੇਸ਼ਾ ਚੱਲਦਾ ਰਹਿੰਦਾ ਤਮਿਲਨਾਡੂ ਕੇਰਲਾ ਦਾ। ਬਟ ਐਨੀਵੇਜ਼ ਯਾਦ ਰੱਖਿਓ, ਇਡੁੱਕੀ ਡੈਮ, ਕੁਲਾਮਵੂ ਡੈਮ ਐਂਡ ਚੇਰੂਥੋਨੀ ਡੈਮ, ਇਹ ਤਿੰਨੇ Dams ਜਿਹੜੇ ਕੇਰਲਾ ਦੇ ਨੇ, ਬਹੁਤ ਇੰਪੋਰਟੈਂਟ Dams ਨੇ। ਸੋ ਬਾਈ ਚਾਂਸ ਅਗਰ ਕੁਐਸਚਨ ਆਉਂਦਾ ਹੈ ਇਡੁੱਕੀ ਦਾ, you should know it is Kerala. Kulamavu and Cheruthoni is Kerala.
ਕਲੀਅਰ? ਅਗਰ ਨਹੀਂ ਵੀ ਯਾਦ ਹੁੰਦੇ ਕੇਰਲਾ ਦੇ dam, that is fine, but try ਕਰਿਓ, because ਪਤਾ ਨਹੀਂ ਹੁੰਦਾ ਵੀ ਐਗਜ਼ਾਮਨਰ ਐਗਜ਼ਾਮ ਦੇ ਵਿੱਚ ਇਹਨੂੰ ਮੁਸ਼ਕਿਲ ਕੁਐਸਚਨ ਪਾਉਣ ਦੇ ਚੱਕਰ 'ਚ ਐਦਾਂ ਦੇ ਕਨਸੈਪਟਸ ਨੂੰ ਇੰਟਰੋਡਿਊਸ ਕਰ ਦਿੰਦਾ ਕੁਐਸਚਨ 'ਚ, ਫਿਰ ਬੱਚੇ ਕਨਫਿਊਜ਼ ਹੁੰਦੇ ਨੇ। ਸੋ ਜੋ ਇੰਪੋਰਟੈਂਟ ਡੈਮਸ ਸੀ, ਅਸੀਂ ਡਿਸਕਸ ਕੀਤੇ ਨੇ, they are the important ones. ਮੈਂ ਹੋਰ ਵੀ ਇੱਕ ਵੀਡੀਓ ਲੈ ਕੇ ਆਉਂਗਾ, ਬਟ ਮੇਕ ਸ਼ੋਰ ਕਰਿਓ, ਇੱਕ ਜਿਹੜਾ ਮੈਂ ਕੁਐਸਚਨ ਪੁੱਛਿਆ ਉਹਦਾ ਜ਼ਰੂਰ ਆਨਸਰ ਕਰੋਗੇ ਤੁਸੀਂ, which I have asked you about Kishan Ganga ਦਾ ਹੋਰ ਇੱਕ ਆਲਟਰਨੇਟ ਨਾਂ ਜਿਹੜਾ ਹੈ ਉਹ ਕੀ ਹੈ? It is also known as dash. Session ਅਗਰ ਵਧੀਆ ਲੱਗਿਆ, ਮੇਕ ਸ਼ੋਰ ਸ਼ੇਅਰ ਕਰੋ ਆਪਣੇ ਫਰੈਂਡਸ ਦੇ ਨਾਲ ਵੀ। Do hit the like button, and ਇਹ ਟੈਲੀਗ੍ਰਾਮ ਚੈਨਲ ਹੈ, ਇਹਦੇ ਤੇ ਤੁਹਾਨੂੰ PDF ਇਹਦੀ ਪ੍ਰੋਵਾਈਡ ਮੈਂ ਕਰਾ ਦੂੰਗਾ। I'll provide you with the PDF on this Telegram channel, so don't worry about the PDF. Make sure ਵੀ ਜੋ ਵੀ ਇਦਾਂ ਦੇ ਸੈਸ਼ਨਸ ਨੇ, ਉਹਦੇ ਨੋਟਸ ਜ਼ਰੂਰ ਤੁਸੀਂ ਬਣਾਓ। ਐਂਡ ਇੱਕ ਬਹੁਤ ਛੋਟਾ ਜਿਹਾ ਮੈਸੇਜ ਹੈ ਮੈਂ ਜਿਹਦੇ ਨਾਲ ਇਸ ਸੈਸ਼ਨ ਨੂੰ ਰੈਪ ਕਰਨਾ ਚਾਹੁੰਦਾ ਹਾਂ, that there is always a next time until you choose to give up. ਯਾਦ ਰੱਖਿਓ ਹਮੇਸ਼ਾ ਵੀ ਜਾਂ ਤਾਂ ਤੁਸੀਂ ਗਿਵ ਅਪ ਕਰ ਦਿਓ, ਪਰ ਜੇ ਤੁਸੀਂ ਗਿਵ ਅਪ ਨਹੀਂ ਕੀਤਾ, there is always a next time. Life ਤੁਹਾਨੂੰ ਸੈਕੰਡ ਚਾਂਸ ਜ਼ਰੂਰ ਦਿੰਦੀ ਹੈ। ਤੁਸੀਂ ਪਹਿਲਾਂ ਵੀ ਫੇਲਿਅਰਸ ਦੇਖੇ ਹੋਣੇ, ਆਮ ਸ਼ੋਰ, ਸਕੂਲ ਦੇ ਵਿੱਚ, ਕਾਲਜ ਦੇ ਵਿੱਚ ਜਾਂ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੇ ਵਿੱਚ। ਕੋਈ ਵੱਡੀ ਗੱਲ ਨਹੀਂ ਹੈਗੀ, ਹਰ ਇੱਕ ਬੰਦਾ ਫੇਲਿਅਰਸ ਦੇਖਦਾ ਆਪਣੇ, ਬਟ ਤੁਸੀਂ ਉਹਨਾਂ ਫੇਲਿਅਰਸ ਤੋਂ ਕੀ ਲਰਨਿੰਗ ਲੈ ਰਹੇ ਹੋ, ਕੀ ਤੁਸੀਂ ਉਹਨਾਂ ਫੇਲਿਅਰਸ ਤੋਂ ਬਾਅਦ ਹੋਰ ਡਿਸਪਲਿਨ ਹੋ ਰਹੇ ਹੋ ਕਿ ਨਹੀਂ ਹੋ ਰਹੇ ਹੋ, ਇੱਕ ਸਟ੍ਰੈਟਜੀ ਬਣਾ ਰਹੇ ਹੋ ਕਿ ਨਹੀਂ, ਉਹ ਕੁਐਸਚਨੇਬਲ ਚੀਜ਼ ਹੈ ਐਂਡ ਉਹਦੇ ਬੇਸਿਸ ਤੇ ਹੀ ਤੁਸੀਂ ਅੱਗੇ ਵਧੋਗੇ ਲਾਈਫ 'ਚ। ਇੱਕ ਬਹੁਤ ਛੋਟਾ ਮੈਸੇਜ ਹੈ ਮੇਰੇ ਵੱਲੋਂ। Thank you so much ਆਪਣਾ ਟਾਈਮ ਦੇਣ ਲਈ, and I'll see you all in the next session. God bless you everyone. Take